ਹੋਰ ਅਰੁਣ ਜੀ, ਕਿਆ ਹਾਲ ਹੈ?
ਠੀਕ ਹੈ ਭਾਜੀ, ਵਧੀਆ, ਤੁਸੀਂ ਸੁਣਾਓ?
ਅਰੁਣ ਜੀ, ਇੱਕ ਤੁਸੀਂ ਕੇਲਿਆਂ ਦਾ ਸੁਣਿਆ ਹੋਣਾ ਘਪਲਾ ਹੋਇਆ ਬੜਾ ਤਗੜਾ, ਇੱਦਾਂ ਕੁਛ ਸੁਣੀ ਖਬਰ ਤੁਸੀਂ?
ਹਾਂ, ਦੇਖੀ ਮੈਂ ਅੱਜ ਨਿਊਜ਼।
ਜੀ, ਸਾਬਕਾ ਐਮ ਐਲ ਏ ਸਾਹਿਬ ਕਰ ਰਹੇ।
ਹਾਂਜੀ ਹਾਂਜੀ। ਅੱਛਾ ਜੀ।
ਉਹ ਕਹਿੰਦੇ ਵੀ ਸਾਢੇ ਤਿੰਨ ਸਾਲ ਤੇ ਕੇਲਿਆਂ ਦੇ ਵਿੱਚ ਇੱਕ ਡੇਢ ਰੁਪਈਆ ਕੇਲਾ ਕਮਿਸ਼ਨ ਜਾ ਰਿਹਾ।
ਹੂੰ। ਅੱਛਾ।
ਯਾਨੀ ਕਹਿਣ ਦਾ ਮਤਲਬ ਉਹਨਾਂ ਨੇ ਅਮਾਊਂਟ ਜੋ ਵੀ ਹੈ ਟੋਟਲ ਬਣਾਈ ਵੀ ਉਹ ਕਰੋੜਾਂ ਕਦੇ ਕਰੋੜਾਂ 'ਚ ਬਣਾਈ।
ਅੱਛਾ।
ਇਸ ਸੰਬੰਧ 'ਚ ਉਹਨੇ ਮੁੱਖ ਮੰਤਰੀ ਸਾਹਿਬ ਨੂੰ ਵੀ ਦੱਸਿਆ, ਉਹਦੇ ਸੰਬੰਧ 'ਚ ਉਹਨਾਂ ਨੇ ਉਹਨੂੰ ਚਿੱਠੀ ਵੀ ਲਿਖ ਕੇ ਦਿੱਤੀ ਮੁੱਖ ਮੰਤਰੀ ਸਾਹਿਬ ਨੂੰ। ਉਹਦੀ ਤਫਤੀਸ਼ ਵੀ ਹੁਣ ਸ਼ੁਰੂ ਹੋ ਗਈ
ਹੂੰ। ਅੱਛਾ।
ਬਈ ਇਹ ਕਿਆ ਸੱਚ ਹੈ ਜਾਂ ਝੂਠ ਹੈ। ਬੜੇ ਲੈਵਲ ਬੜੇ ਲੈਵਲ ਦਾ ਕੰਮ ਹੋ ਗਿਆ, ਠੀਕ ਹੈ।
ਹਾਂਜੀ।
ਤੇ ਤੁਸੀਂ ਨਾ ਨੂਰਪੁਰ ਬੇਦੀ ਕੇਲੇ ਦਾ ਕੰਮ ਸ਼ੁਰੂ ਕੀਤਾ, ਤੁਹਾਡੇ ਪਿਤਾ ਜੀ ਨੇ ਕੀਤਾ ਤਾ, ਜਿੱਥੇ ਤੱਕ ਮੈਨੂੰ ਯਾਦ ਹੈ।
ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਕੋਈ ਕੇਲੇ ਵਾਲਾ ਇੱਥੇ ਥਾ ਨਹੀਂ ਤਾਂ ਉਹ ਮੈਨੂੰ ਪਤਾ ਨਹੀਂ, ਪਰ ਮੈਂ ਤੁਹਾਡੇ ਪਿਤਾ ਜੀ ਨੂੰ ਦੇਖਿਆ ਜਦ ਵੀ ਹੋਸ਼ ਸਾਂਭੀ ਵੀ ਉਹ ਕੇਲੇ ਦੇ ਬੜੇ ਵਪਾਰੀ ਹੈ ਨੂਰਪੁਰ ਬੇਦੀ।
ਹਾਂਜੀ।
ਉਹਦੇ ਬਾਅਦ ਤੁਸੀਂ ਰੋਪੜ ਚਲ ਗਏ।
ਹਾਂਜੀ।
ਨੂਰਪੁਰ ਬੇਦੀ ਕਿਹਨੇ ਕੇਲੇ ਦਾ ਕੰਮ ਸ਼ੁਰੂ ਕੀਤਾ ਤਾ ਜੀ ਉਹਦੇ ਬਾਅਦ?
ਉਸ ਤੋਂ ਬਾਅਦ ਤਾਂ ਮੰਡੀ ਮੁੰਡੀ 'ਚ ਆਉਂਦਾ ਤਾ ਵਪਾਰੀਆਂ ਵਪੂਰੀਆਂ ਕੋਲ। ਉਸ ਤੋਂ ਬਾਅਦ ਕੋਈ ਮੁਸਲਮਾਨ ਆਏ ਤੇ ਸਹਾਰਨਪੁਰ ਦੇ।
ਉਹ ਬੰਦ ਹੈ ਹੁਣ?
ਉਹ ਮੇਰੇ ਹਿਸਾਬ ਨਾਲ ਪਤਾ ਨਹੀਂ, ਇੰਨੀ ਨੌਲੇਜ ਨਹੀਂ ਹੈ, ਵਿੱਚ ਇਹਨੂੰ ਬੰਦ ਕਰ ਦਿੰਦੇ, ਵਿੱਚ ਇਹਨੂੰ ਚਲਾ ਲੈਂਦੇ ਨੇ ਸਟੋਰ ਉਹ।
ਯਾਨੀ ਕਿ ਉਹ ਪੱਕਾ ਨਹੀਂ ਚਲਾਇਆ ਵਾ ਨਹੀਂ, ਕੁਛ ਵਿੱਚ ਵਿੱਚ ਚਲਾ ਲੈਂਦੇ।
ਹਾਂ। ਹਾਂ।
ਯਾਨੀ ਕੁੱਲ ਮਿਲਾ ਕੇ ਇਹ ਕਹੀਏ ਵੀ ਰੋਪੜ ਤੇ ਆਉਂਦਾ ਕੇਲਾ ਜਾਂ ਕੀਰਤਪੁਰ ਤੇ ਆਉਂਦਾ ਹੈ?
ਜ਼ਿਆਦਾਤਰ ਤੋਂ ਮੇਰੇ ਹਿਸਾਬ ਨਾਲ ਕੀਰਤਪੁਰ ਤੋਂ ਆ ਰਿਹਾ, ਕਿਉਂਕਿ ਆਪਣਾ ਤਾਂ ਮਾਲ ਅੱਜ ਤੋਂ ਦੋ ਢਾਈ ਸਾਲ ਹੋ ਗਏ ਅਸੀਂ ਬੰਦ ਕਰਤਾ ਇੱਥੇ ਲਿਆਉਣਾ।
ਜੀ ਜੀ ਜੀ।
ਕਿਉਂਕਿ ਅੱਗੇ ਮੇਰਾ ਬ੍ਰਦਰ ਕਰਦਾ ਹੁੰਦਾ ਸੀ, ਉਹ ਬਾਹਰ ਚਲੇ ਗਿਆ।
ਦੇਖੋ, ਮੁੱਖ ਮੰਤਰੀ ਤੱਕ ਇਹ ਗੱਲ ਪੁੱਜ ਗਈ ਵੀ ਤੁਸੀਂ ਕੇਲੇ ਦੇ ਵਪਾਰੀ ਹੈ, ਤਫਤੀਸ਼ ਸ਼ੁਰੂ ਹੈ, ਇਸ ਟਾਈਮ ਮੀਡੀਆ ਤੁਹਾਡੇ ਨਾਲ ਹੈ, ਜੇ ਕੋਈ ਇੱਦਾਂ ਦੀ ਗੱਲ ਹੈਗੀ ਕਮਿਸ਼ਨ ਵਗੈਰਾ ਦੀ ਤੁਸੀਂ ਸਾਨੂੰ ਦੱਸ ਦਿਓ।
ਉਸ ਅੱਛਾ ਜੀ। ਨਹੀਂ, ਇੱਦਾਂ ਦੀ ਤਾਂ ਸਰ ਕੋਈ ਗੱਲ ਨਹੀਂ ਹੈਗੀ, ਕੋਈ ਕਮਿਸ਼ਨ ਨਹੀਂ, ਕੋਈ ਕੁਛ ਨਹੀਂ।
ਜੀ, ਇਹ ਕਲੀਅਰ ਹੈ ਪੱਕਾ, ਕੋਈ ਇੱਦਾਂ ਦਾ ਕੋਈ ਚੱਕਰ ਨਹੀਂ ਹੈ?
ਹਾਂਜੀ, ਕੋਈ ਚੱਕਰ ਨਹੀਂ ਭਾਜੀ ਇੱਦਾਂ ਦਾ।
ਇਹ ਕੇਲੇ ਦਾ ਕਿਆ ਹਿਸਾਬ ਕਿਤਾਬ ਕਿਆ ਹੁੰਦਾ ਜੀ, ਥੋੜ੍ਹਾ ਜਿਹਾ ਦੱਸੋਗੇ?
ਇਹ ਸਾਨੂੰ ਪਿੱਛੋਂ ਆਉਂਦਾ, ਬਾਏ ਵੇਟ ਆਉਂਦਾ।
ਜੀ, ਵੇਟ 'ਚ ਆਉਂਦਾ।
ਫਰਕ ਉੱਥੇ ਰੋਜ਼ ਦਾ ਰੇਟ ਹੈ, ਰੋਜ਼ ਸ਼ਾਮ ਨੂੰ ਉੱਥੇ ਮੰਡੀ ਬੋਰਡ ਦਾ ਰੇਟ ਨਿਕਲਦਾ, ਫਿਰ ਕੈਰੇਜ ਟਰੱਕ ਦਾ ਭਾੜਾ, ਫਿਰ ਸਾਡੇ ਸਟੋਰਾਂ ਦੇ ਖਰਚੇ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਏ ਰੈਂਟ ਹੈਗਾ ਸਟੋਰ ਦਾ, ਪੈਂਤੀ ਚਾਲੀ ਹਜ਼ਾਰ ਪੰਜਾਹ ਹਜ਼ਾਰ ਰੁਪਏ ਮਹੀਨੇ ਦਾ ਬਿਜਲੀ ਦਾ ਬਿੱਲ ਆਉਂਦਾ, ਦੋ ਤਿੰਨ ਵਰਕਰ ਹੋ ਗਏ ਸਟੋਰ 'ਤੇ, ਤੀਹ ਪੈਂਤੀ ਹਜ਼ਾਰ ਰੁਪਏ ਉਹਨਾਂ ਦੀ ਸੈਲਰੀਆਂ ਹੋ ਗਈਆਂ, ਇਹ ਸਾਰੇ ਖਰਚੇ ਇੱਥੇ ਨਿਕਲਦੇ ਆ ਜੀ।
ਜੀ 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 ਹੂੰ ਜੀ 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 ਜੀ। ਅੱਛਾ, ਸਾ ਯਾਨੀ ਕਿ ਕਾਫੀ ਖਰਚੇ ਪੈ ਜਾਂਦੇ।
ਹਾਂਜੀ, ਲਗਭਗ ਮਹੀਨੇ ਦਾ ਡੇਢ ਪੌਣੇ ਦੋ ਲੱਖ ਰੁਪਇਆ ਖਰਚਾ ਪੈ ਜਾਂਦਾ।
ਖਰਚਾ ਖਰਚਾ ਹੈ, ਯਾਨੀ ਕੇਲਾ ਇੰਨਾ ਮਹਿੰਗਾ ਪਿੱਛੋਂ ਨਹੀਂ ਆਉਂਦਾ, ਉਹ ਖਰਚੇ ਕਰਕੇ ਹੋ ਜਾਂਦਾ।
ਦੇਖੋ, ਮਹਿੰਗਾ ਵੀ ਹੈਗਾ, ਖਰਚੇ ਵੀ ਹੈਗੇ ਆ। ਅਗਰ ਥੋੜ੍ਹਾ ਸਸਤਾ ਹੋ ਜਾਂਦਾ, ਸਾਨੂੰ ਦੋ ਪੈਸੇ ਬਣ ਜਾਂਦੇ ਆ।
ਹੂੰ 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 ਹੂੰ
ਅਗਰ ਮਹਿੰਗਾ ਹੋ ਜਾਵੇ ਤਾਂ ਫਿਰ ਮਤਲਬ ਸਾਨੂੰ ਪੈਸੇ ਜੇਬੋਂ ਵੀ ਪਾਉਣੇ ਪੈਂਦੇ ਆ।
ਹੂੰ ਹੂੰ।
ਇਹ ਕੇਲਾ ਫਰੂਟ ਘਾਟਾ ਵੀ ਪੈਣਾ ਪੈਂਦਾ।
ਯਾਨੀ ਕਿ ਤੁਹਾਨੂੰ ਘਾ ਘਾਟਾ ਵੀ ਬਰਦਾਸ਼ਤ ਕਰਦੇ, ਘਾਟਾ ਵੀ ਪੈਂਦਾ ਏ।
ਹਾਂਜੀ ਹਾਂਜੀ ਹਾਂਜੀ। ਇਹ ਫਰੂਟ ਇੱਦਾਂ ਦਾ ਹੈਗਾ, ਇਹਦੀ ਮਿਆਦ ਜਿਹੜੀ ਹੈ ਸਟੋਰ ਦੇ ਵਿੱਚ ਦੋ ਜਾਂ ਤਿੰਨ ਦਿਨ ਤੋਂ ਉੱਪਰ ਨਹੀਂ ਆਪਾਂ ਰੱਖ ਸਕਦੇ ਇਹਨੂੰ।
ਯਾਨੀ ਇਹ ਨਹੀਂ ਹੈ ਵੀ ਤੁਹਾਡਾ ਜੀ ਜੀ
ਜੇ ਮੰਨ ਕੇ ਚਲੋ ਹੁਣ ਬਾਰਿਸ਼ ਹੋ ਜਾਂਦੀ ਕਈ ਵਾਰ, ਠੀਕ ਹੈ, ਕਈ ਵਾਰ ਮੌਸਮ ਖਰਾਬ ਹੋ ਜਾਂਦਾ, ਤਿੰਨ ਤਿੰਨ ਚਾਰ ਚਾਰ ਦਿਨ ਮੀਂਹ ਨਹੀਂ ਹਟਦਾ, ਫਿਰ ਸਾਡਾ ਲੱਖਾਂ 'ਚ ਨੁਕਸਾਨ ਵੀ ਹੁੰਦਾ ਇਹਦੇ ਵਿੱਚ।
ਜੀ ਜੀ। ਅੱਛਾ, ਇਹ ਵੀ ਨਾਲ ਹੈ ਗੱਲ ਹੈ।
ਇਹ ਵੀ ਨਾਲ, ਹਾਂਜੀ, ਕਿਉਂਕਿ ਮਾਲ ਸੜ ਜਾਂਦਾ ਫਿਰ।
ਅੱਛਾ, ਹੁਣ ਤੁਸੀਂ ਜਿਹੜੀ ਦੇਖੀ ਹੈ ਖਬਰ ਐਮ ਐਲ ਏ ਸਾਹਿਬ ਦੀ, ਸਾਬਕਾ ਦੀ, ਉਹ ਤੁਸੀਂ ਕਿਆ ਉਹਦਾ ਕਹਿਣਾ ਕਿਆ ਚਾਹੁੰਦੇ?
ਹਾਂਜੀ।
ਤੁਹਾਨੂੰ ਲੱਗਦਾ ਕੁਛ ਉਹਦੇ 'ਚ ਕੋਈ ਸੱਚਾਈ ਹੈ ਜਾਂ?
ਨਹੀਂ, ਮੈਨੂੰ ਨਹੀਂ ਲੱਗਦਾ ਭਾਜੀ। ਹੁਣ ਜਿੱਦਾਂ ਉਹਨਾਂ ਨੇ ਕਿਹਾ ਸੀਗਾ ਕਿ ਬੁੰਗਾ ਸਾਹਿਬ ਕੇਲਾ ਸਸਤਾ ਹੈਗਾ ਜਾਂ ਆਪਣਾ ਨੰਗਲ ਸਸਤਾ ਹੈਗਾ, ਅਨੰਦਪੁਰ ਸਸਤਾ ਹੈਗਾ ਅਤੇ ਨੂਰਪੁਰ ਹੀ ਮਹਿੰਗਾ ਹੈਗਾ ਹੈ ਨਾ, ਦਸ ਵੀਹ ਰੁਪਏ ਦਾ ਫਰਕ।
ਜੀ। ਜੀ। ਹੂੰ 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 ਹੂੰ
ਉਹ ਇੱਦਾਂ ਸਸਤਾ ਹੈਗਾ ਕਿ ਬੁੰਗਾ ਸਾਹਿਬ ਦੇ ਨਾਲ ਕੀਰਤਪੁਰ ਲੱਗ ਜਾਂਦਾ, ਉੱਥੇ ਦੋ ਤਿੰਨ ਸਟੋਰ ਹੈਗੇ ਆ, ਉਹਨਾਂ ਨੂੰ ਜਿਹੜੀ ਕੈਰੇਜ ਹੈਗੀ ਹੈ ਉਹ ਘੱਟ ਪੈਂਦੀ ਹੈ।
ਜੀ।
ਉਹ ਨੂਰਪੁਰ ਮੰਨ ਕੇ ਚੱਲੋ ਕੋਈ ਸਟੋਰ ਨਹੀਂ ਹੈਗਾ।
ਹੂੰ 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 ਹੂੰ
ਉਹ ਮੰਨ ਕੇ ਚੱਲੋ ਹੁਣ ਜਿਹੜੇ ਉੱਥੇ ਦੇ ਸਪਲਾਇਰ ਨੇ, ਜਿਹੜੇ ਅੱਗੇ ਸੇਲ ਕਰਦੇ ਨੇ, ਉਹ ਸਾਡੇ ਕੋਲ ਆਊਗੇ, ਦਸ ਵੀਹ ਰੁਪਈਏ ਕਰੇਟ ਮਗਰ ਉਹਨਾਂ ਨੇ ਵੀ ਕਮਾਉਣਾ, ਫਿਰ ਉਹਨਾਂ ਦਾ ਕੈਰੇਜ ਵੀ ਲੱਗਣੀ ਹੈ, ਹਰ ਚੀਜ਼ ਦਾ ਖਰਚਾ ਪੈਂਦਾ ਵੀ ਦੇਖੋ ਫਰਕ ਤਾਂ ਮਹਿੰਗਾਈ 'ਤੇ ਪੈਣਾ ਹੀ ਪੈਣਾ ਹੈ।
ਜੀ ਜੀ। ਬਿਲਕੁਲ। ਹੂੰ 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 ਅੱਛਾ, ਯਾਨੀ ਕਿ ਬੁੰਗਾ ਸਾਹਿਬ ਜੇ ਦਸ ਰੁਪਈਏ ਤੋਂ ਸਸਤਾ ਮਿਲਦਾ ਤਾਂ ਉਹ ਇਹਦੇ ਨਾਲ ਇਹਦਾ ਇੱਕ ਕਾਰਨ ਕੋਈ ਕਿਰਾਏ ਭਾੜਿਆਂ ਨਾਲ ਹੈ, ਬਾਕੀ ਹੋਰ ਕੋਈ ਚੱਕਰ ਨਹੀਂ ਹੈ।
ਹੋਰ ਕੋਈ ਚੱਕਰ ਨਹੀਂ ਹੈ ਭਾਜੀ, ਕਿਰਾਏ ਭਾੜੇ ਨਾਲ ਵੀ ਹੈ। ਉਸ ਤੋਂ ਬਾਅਦ ਮੰਨ ਕੇ ਚੱਲੋ ਇੱਕ ਤਾਂ ਪਹਿਲਾਂ ਦੋ ਰੁਪਈਏ ਸਟੋਰ ਵਾਲੇ ਨੇ ਵੀ ਕਮਾਉਣੇ, ਉਸ ਤੋਂ ਬਾਅਦ ਜਿਹੜਾ ਬੰਦਾ ਲੈਣ ਵਾਸਤੇ ਆਊਗਾ ਅੱਗੇ ਸਪਲਾਇਰ, ਦੋ ਰੁਪਏ ਅੱਗੇ ਉਹਨੇ ਵੀ ਕਮਾਉਣੇ, ਫਿਰ ਅੱਗੇ ਰੇਹੜੀ ਵਾਲੇ ਕੋਲ ਜਾਣਾ, ਦੋ ਰੁਪਏ ਉਹਨੇ ਵੀ ਕਮਾਉਣੇ।
ਜੀ ਜੀ। ਹੂੰ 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 ਜੀ। ਜੀ।
ਆਹ ਫਰਕ ਹੈ ਬਸ ਜੀ।
ਹੂੰ। ਮੇਰੇ ਹਿਸਾਬ ਨਾਲ ਰੋਪੜ ਦੇ ਤੁਸੀਂ ਮੇਨ ਸਪਲਾਇਰਾਂ 'ਚ ਆਉਂਦੇ ਕੇਲੇ ਦੇ 'ਚ, ਮੈਂ ਜਿੱਥੇ ਤੱਕ ਦੇਖ ਰਿਹਾ।
ਹਾਂਜੀ, ਬਿਲਕੁਲ।
ਕਿਆ ਤੁਹਾਨੂੰ ਐਮ ਐਲ ਏ ਸਾਹਿਬ ਨੇ, ਸਾਬਕਾ ਨੇ ਅਪਰੋਚ ਕੀਤੀ, ਇਹਦੇ ਬਾਰੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਭਾਈ ਆਹ ਚੱਕਰ ਕਿਆ ਹੈ?
ਨਹੀਂ, ਮੈਨੂੰ ਤਾਂ ਅੱਜ ਤੱਕ ਕੁਛ ਨਹੀਂ ਇੱਦਾਂ ਦਾ।
ਜੀ, ਅੱਛਾ, ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਹਾਂਜੀ। ਨਹੀਂ ਨਹੀਂ ਹੋਈ ਜੀ ਮੈਨੂੰ। ਬਸ ਇੱਕ ਮੈਨੂੰ ਆਇਆ ਸੀ ਇੱਕ ਹੋਰ, ਮਤਲਬ ਉਹ ਆਪਣੇ ਵੀ ਮਿੱਤਰ ਲੱਗਦੇ ਆ, ਬੜੀਵਾਲ ਤੋਂ ਹੈਗੇ ਆ, ਉਹਨਾਂ ਦਾ ਫੋਨ ਆਇਆ ਸੀ, ਉਹ ਵੀ ਇੱਦਾਂ ਇੰਟਰਵਿਊ ਲੈ ਰਹੇ ਸੀ।
ਜੀ ਜੀ। ਉਹ ਚਲੋ ਉਹ ਇੰਟਰਵਿਊ ਦੀ ਗੱਲ ਹੋਈ ਅਲੱਗ, ਮੈਂ ਵੈਸੇ ਹੀ ਕਿਹਾ ਵੀ ਐਮ ਐਲ ਏ ਸਾਹਿਬ ਨੇ ਆਪਣੇ ਵੱਲ 'ਤੇ ਕੋਈ ਤਫਤੀਸ਼ ਕੀਤੀ ਇਸ ਸੰਬੰਧ 'ਚ ਵੀ ਇੱਕ ਬਹੁਤ ਬੜਾ ਉਹ ਕਹਿ ਰਹੇ ਘਪਲਾ ਮੈਂ ਸ਼ੋਅ ਕਰ ਰਿਹਾ, ਉਹਨਾਂ ਨੇ ਇਹਦੇ ਪਿੱਛੇ ਦੀ ਕੋਈ ਤਫਤੀਸ਼ ਨਹੀਂ ਕੀਤੀ ਮੈਨੂੰ ਲੱਗਦਾ ਕੋਈ।
ਹਾਂ। ਨਹੀਂ ਨਹੀਂ, ਇੱਦਾਂ ਸਾਡੇ ਕੋਲ ਤਾਂ ਕੋਈ ਹੋਰ ਭਾਜੀ ਆਇਆ ਨਹੀਂ, ਬਸ ਇੱਕ ਤੁਹਾਡਾ ਫੋਨ ਆਇਆ, ਇੱਕ ਉਹਨਾਂ ਦਾ ਫੋਨ ਆਇਆ, ਉਸ ਤੋਂ ਇਲਾਵਾ ਕੋਈ ਨਹੀਂ।
ਜੀ ਜੀ ਜੀ। ਹੂੰ ਜੀ ਜੀ ਜੀ।
ਹਾਂਜੀ।
ਚਲੋ thank you, ਧੰਨਵਾਦ ਤੁਹਾਡਾ।
ਓਕੇ ਭਾਜੀ, ਓਕੇ।